ਸੱਤਵੀਂ ਪੌੜੀ। ਜੇ ਜੁਗ ਚਾਰੇ ਆਰਜਾ ਹੋਰ ਦਸੂਣੀ ਹੋਏ। ਜੇਕਰ ਕਿਸੇ ਦੀ ਉਮਰ ਚਾਰ ਜੁਗਾਂ ਦੀ ਹੋਵੇ ਅਤੇ ਉਹ ਇਸ ਨੂੰ ਦਸ ਗੁਣਾ ਵਧਾ ਲਏ। ਨਵਾਂ ਖੰਡਾਂ ਵਿੱਚ ਜਾਣੀਐ ਨਾਲ ਚਲੈ ਸਭ ਕੋਇ। ਜੇਕਰ ਉਹ ਸਾਰੀ ਦੁਨੀਆ ਵਿੱਚ ਜਾਣਿਆ ਜਾਂਦਾ ਹੋਵੇ ਅਤੇ ਸਭ ਲੋਕ ਉਸ ਦੇ ਨਾਲ ਚੱਲਣ। ਚੰਗਾ ਨਾਉ ਰਖਾਇ ਕੈ ਜਸ ਕੀਰਤ ਜਗ ਲਏ। ਜੇਕਰ ਉਹ ਚੰਗਾ ਨਾਮ ਰੱਖ ਲਏ ਅਤੇ ਉਸ ਦੀ ਸ਼ੋਭਾ ਸਾਰੇ ਜਗਤ ਵਿੱਚ ਹੋਵੇ। ਜੇ ਤਿਸ ਨਦਰ ਨਾ ਆਵਈ ਤਾਂ ਵਾਤ ਨਾ ਪੁੱਛੈ ਕੇ। ਪਰ ਜੇਕਰ ਪਰਮਾਤਮਾ ਦੀ ਕਿਰਪਾ ਨਾ ਹੋਵੇ ਤਾਂ ਇਹ ਸਭ ਵਿਅਰਥ ਹੈ, ਕੋਈ ਪੁੱਛਣ ਵਾਲਾ ਨਹੀਂ। ਕੀਟਾਂ ਅੰਦਰ ਕੀਟ ਕਰ ਦੋਸੀ ਦੋਸ ਧਰੇ। ਉਹ ਕੀਟਾਂ ਵਿੱਚ ਸਭ ਤੋਂ ਨੀਵਾਂ ਕੀਟ ਬਣ ਜਾਂਦਾ ਹੈ ਅਤੇ ਪਾਪੀ ਹੋ ਜਾਂਦਾ ਹੈ। ਨਾਨਕ ਨਿਰਗੁਣ ਗੁਣ ਕਰੇ ਗੁਣਵੰਤੀਆ ਗੁਣ ਦੇ। ਗੁਰੂ ਨਾਨਕ ਜੀ ਕਹਿੰਦੇ ਹਨ ਕਿ ਪਰਮਾਤਮਾ ਗੁਣ ਰਹਿਤ ਜੀਵਾਂ ਨੂੰ ਗੁਣ ਦਿੰਦਾ ਹੈ ਅਤੇ ਗੁਣਵਾਨ ਜੀਵਾਂ ਨੂੰ ਹੋਰ ਗੁਣ ਦਿੰਦਾ ਹੈ। ਤੇਹਾ ਕੋਈ ਨਾ ਸੁਝੀਜੇ ਤਿਸ ਗੁਣ ਕੋਇ ਕਰੇ। ਉਸ ਦੇ ਗੁਣਾਂ ਦਾ ਕੋਈ ਅੰਤ ਨਹੀਂ, ਕੋਈ ਵੀ ਉਸ ਦੇ ਗੁਣਾਂ ਨੂੰ ਪੂਰੀ ਤਰ੍ਹਾਂ ਸਮਝ ਨਹੀਂ ਸਕਦਾ। ਇਹ ਪੌੜੀ ਸਾਨੂੰ ਸਿਖਾਉਂਦੀ ਹੈ ਕਿ ਉਮਰ, ਸ਼ੋਭਾ, ਪਦਵੀ ਅਤੇ ਦੁਨੀਆ ਦੀ ਮਾਨਤਾ ਤਦ ਹੀ ਮਹੱਤਵਪੂਰਨ ਹਨ ਜੇਕਰ ਪਰਮਾਤਮਾ ਦੀ ਕਿਰਪਾ ਹੋਵੇ। ਬਿਨਾਂ ਨਦਰ ਦੇ ਸਭ ਕੁਝ ਵਿਅਰਥ ਹੈ। ਪਰਮਾਤਮਾ ਨਿਰਗੁਣ ਜੀਵਾਂ ਨੂੰ ਵੀ ਗੁਣ ਦਿੰਦਾ ਹੈ ਅਤੇ ਗੁਣਵਾਨ ਜੀਵਾਂ ਨੂੰ ਹੋਰ ਉੱਚਾ ਕਰਦਾ ਹੈ।